ਲੂਦਰਵਾਲ ਚ ਡੱਗੀ ਦੀ ਸਫਾਈ ਕਰਦੇ ਹੋਏ ਸਾਧ ਸੰਗਤ। ਬਹੁਤ ਸਾਧ ਸੰਗਤ ਨੇ ਹਿੰਮਤ ਕੀਤੀ, ਬਹੁਤ ਝੁੱਟੀ ਮਾਰੀ।
ਲੱਗੀ ਜੋਰਾਂ ਸ਼ੋਰਾਂ ਨਾਲ
ਅਬੋਹਰ ਦੀ ਸਾਧ ਸੰਗਤ ਆਈ,
ਔਰ ਦੀ ਸਾਡੀ ਸਾਧ ਸੰਗਤ ਆਈ ਹੈ, ਜੋਰਾਂ ਜ਼ੋਰਾਂ ਨਾਲ ਸੰਗਤ ਸੇਵਾ ਕਰੀ ਜਾਂਦੀ ਹੈ ਜੀ।
ਸੇਵਾ ਕਰੀਏ ਬਾਈ। ਵਾਹ ਜੀ ਵਾਹ, ਬਹੁਤ ਸਾਫ ਸਫਾਈ ਕੀਤੀ। ਸ਼ਾਬਾਸ਼ ਏ ਮੁੰਡੇ, ਸ਼ਾਬਾਸ਼ ਏ। ਕੂੜਾ ਪੱਟੀ ਜਾਂਦੇ ਆ।
ਸ਼ਾਬਾਸ਼ ਸ਼ਾਬਾਸ਼ ਮੇਰੀ ਭੈਣੋ, ਸ਼ਾਬਾਸ਼ ਸ਼ਾਬਾਸ਼, ਹਿੰਮਤ ਕਰੋ ਵੀ ਹਿੰਮਤ ਸਰ।
ਆ ਨਾ ਵੀ ਆ ਗਏ, ਦੇਰ ਆਏ ਦਰੁਸਤ ਆਏ। ਹਾਂ, ਆਏ ਤਾਂ ਲੇਟ ਹੈ, ਸੰਗਤ ਤੜਕੇ ਦੀ ਲੱਗੀ ਪਈ ਹੈ। ਇਹ ਊਂ ਇਹਨਾਂ ਨੇ ਪਿੰਡ ਦਾ ਨਾਂ ਬਾਹਲਾ ਚੱਲਦਾ, ਚੱਕ ਮਹਾਰਾਜ, ਚੱਕ ਮਹਾਰਾਜ। ਇਹਦਾ ਰੱਖ ਮਹਾਰਾਜ ਹੀ ਹੈ।
ਤਿੰਨ ਟਰਾਲੀਆਂ ਭਰਤੀਆਂ ਪਹਿਲਾਂ ਇੱਧਰ, ਤਿੰਨ ਟਰਾਲੀਆਂ ਭਰਤੀਆਂ।
ਹੈਂ, ਵਾਹ ਮਾਂ ਦਾ ਪੁੱਤਾਂ,
ਐਵੇਂ ਨਹੀਂ ਨਾ ਚੱਲਦਾ।
ਮਿੱਤਰਾਂ ਦਾ ਨਾਂ ਚੱਲਦਾ ਹੈ। ਰੋਟੀ ਪਾਣੀ ਖਾਇਆ ਕਿ ਖਾਣੀ ਹੈ?
ਖਾਵਾਂਗੇ, ਆ ਜਾਓ ਯਾਰ।
ਨਹੀਂ,
ਹੈਂ, ਤੁਹਾਡੀ ਰੋਟੀ ਤਾਂ ਬਣਾਈ ਨਹੀਂ।
ਜਦੋਂ ਵਚਨ ਹੈ ਵੀ ਲੰਗਰ ਖਾਓ ਤੇ ਭਾਵੇਂ ਡੱਕਾ ਨਾ ਤੋੜੋ, ਤੇ
ਦੇਖੋ।
ਹਾਂ,
ਰੋਟੀਆਂ ਅਸੀਂ ਹੁਣ ਘਰੋਂ ਖਾਵਾਂਗੇ।
ਨਾ ਨਾ, ਇਹਨਾਂ ਦੀ ਗੱਲ ਕਰਦਾ ਮੈਂ।
ਇਹਨੇ ਇਹ ਕਿਹੜਾ ਕੁਝ ਸਾਡੇ ਹੀ ਜਵਾਕ ਇਹ
ਨਾ ਨਾ, ਇਹਨਾਂ ਨਾਲ ਸਾਡੀ ਪੁਰਾਣੀ ਜੱਦੀ ਉਹ ਹੈ।
ਚੱਕ ਮਰਾਜ ਕੇ ਦਾ ਨਾਂ ਐਵੇਂ ਨਹੀਂ ਚੱਲਦਾ, ਜਿਹੜੇ ਬੰਦੇ ਆਏ ਸਾਡੇ ਬਲਾਕ ਦੇ ਹੀ ਹੈ।
ਅੱਛਾ, ਇਹ ਲੱਗਦੇ ਤਾਂ ਹੈ ਨਹੀਂ ਕਿਸੇ ਪਾਸਿਓਂ।
ਹਾਂ, ਕਿਹੜਾ ਬਲਾਕ ਇਹਨਾਂ ਦਾ? 45 ਮੈਂਬਰਾਂ ਦੇ ਮੁੰਡੇ ਆ ਇਹ।
ਅੱਛਾ,
ਹਜੇ ਵੇਖ ਲੈ।
ਖੜੇ ਬਾਹਰ ਆ।
ਉਹ ਲਿਆ ਕਿੱਥੇ ਰੇੜਾ ਜਾਂ ਤੁਹਾਡਾ?
ਜਿਹੜਾ ਉਹ ਆਈ ਜਾਂਦਾ।
ਕੋਈ ਕਦੇ ਭਰ ਕੇ ਤਾਂ ਦੇਖ ਲਈਏ। ਪਰੇ ਰਹੋ ਬਾਈ ਓਏ।
ਨਹੀਂ ਨਹੀਂ, ਸਿੱਧੀ ਹੈ।
ਉਤਰ ਗਿਆ ਤਗੜੀ ਦਾ। ਭਰ ਦਿਓ, ਭਰ ਦਿਓ, ਭਰ ਦਿਓ। ਚਲੋ ਵੀ ਤੁਹਾਡੇ ਭਰਦਿਆਂ ਦੇਖੀਏ ਕਿਵੇਂ ਭਰੋਗੇ। ਹਾਂ,
ਖੜਾ ਸੌਖਾ ਮਗਰਲਾ ਥੋੜੀ ਜਿਹੀ ਗਾਂਹ ਨੂੰ ਖਿੱਚ ਕੇ ਘਗਾਓ। ਹਾਂ, ਠੀਕ ਹੈ, ਠੀਕ ਹੈ, ਬੱਤਰ ਹੈ, ਪੱਤਰ ਚੱਲਣ ਦੇ। ਪੂਰੇ ਠੱਲਿਓ, ਪਹਿਲਾਂ ਉਰਲੀ ਚੱਕ ਕੇ ਸਿੱਟਾਂਗੇ।
ਜਾਣ ਜਾਣ। ਬਸ ਬਸ ਪੁੱਤ ਬਸ।
ਉਹ ਚਲੋ ਵੀ ਚਲੋ ਚਲੋ, ਖੜੇ ਕੀ ਕਰਦੇ ਹੋ? ਜਲਦੀ ਨਿਬੇੜੋ ਕੰਮ। ਚਲੋ ਵੀ ਚਲੋ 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 ਚਲੋ। ਕਰਤੀ ਸਫਾਈ ਡੱਗੀ ਦੀ, ਕਰਤੀ ਸਫਾਈ। ਲੈ ਵੀ ਹੈਪੀ, ਬਾਈਆਂ ਦੀ ਫਰਮਾਇਸ਼ ਹੈ, ਕਹਿੰਦੇ ਵੀ ਹੈਪੀ ਨੂੰ ਹੁਣ ਭੇਜ ਫੋਟੋ। ਜਿਵੇਂ ਗੈਸ ਦੀ ਨਹੀਂ ਹੁੰਦੀ, ਸਿਲੰਡਰ ਦੀ ਅੱਗ ਚੱਲਦੀ ਐ, ਚੱਲਦੀ ਹੈ। ਇੱਧਰ ਬੈਠੇ ਨੇ ਆਪਣੇ ਬਾਈ ਜੀ, ਲਾ ਦਿਓ ਨਾਰਾ ਨੂੰ, ਜਾਊ ਵੀਡੀਓ ਦੇ ਕੋਲ।
ਸਤਿਗੁਰੂ ਤੇਰੇ।